ਹਾਂਜੀ ਦੋਸਤੋ, ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਜੈ ਹਿੰਦ, ਜੈ ਸ਼੍ਰੀ ਰਾਮ। ਮੈਂ ਤੁਹਾਡਾ ਆਪਣਾ ਸੰਦੀਪ ਅਬਰੋਲ ਤੁਹਾਨੂੰ ਅੱਜ ਲੈ ਕੇ ਆਇਆ ਹਾਂ ਫਾਜ਼ਿਲਕਾ ਜ਼ਿਲ੍ਹੇ ਦੇ ਤਹਿਸੀਲ ਜਲਾਲਾਬਾਦ ਦੇ ਨਾਲ ਲੱਗਦੇ ਬੱਗੇ ਕੀ ਮੋੜ। ਹਾਂਜੀ, ਬੱਗੇ ਕੀ ਮੋੜ ਦਾ ਬ੍ਰਦਰ ਹੇਅਰ ਸਲੂਨ ਮਸ਼ਹੂਰ ਹੈ ਆਸ-ਪਾਸ ਦੇ ਏਰੀਏ ਵਿੱਚ ਦਾ ਬ੍ਰਦਰ ਹੇਅਰ ਸੈਲੂਨ, ਜਿੱਥੇ ਤੁਸੀਂ ਵੇਖ ਰਹੇ ਹੋ ਵੀ ਇੱਕ ਵੀਡੀਓ ਜਾਰੀ ਹੋਈ ਹੈ, ਸੋਸ਼ਲ ਮੀਡੀਆ ਤੇ ਹੋਈ ਹੈ, ਸੀਸੀਟੀਵੀ ਕੈਮਰੇ ਦੁਆਰਾ ਛ ਭੇਜੀ ਗਈ ਵੀਡੀਓ ਹੈ, ਜਿਸ ਵਿੱਚ ਤੁਸੀਂ ਵੇਖ ਰਹੇ ਹੋ ਵੀ ਇੱਕ ਸੱਪ ਜੋ ਹਵਾ ਵਿੱਚ ਉੱਡ ਕੇ ਜਾ ਰਿਹਾ ਹੈ ਅਤੇ ਉਸ ਨੂੰ ਵੇਖ ਕੇ ਕੁਝ ਲੋਕ ਡਰ ਕੇ ਆਸੇ-ਪਾਸੇ ਭੱਜ ਰਹੇ ਹਨ, ਜੋ ਕਿ ਪਹਿਲਾਂ ਦੁਕਾਨ ਦੇ ਬਾਹਰ ਬੈਠੇ ਹੋਏ ਸੀ। ਦੁਕਾਨ ਵਾਲਿਆਂ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਵੀ ਰਾਤ ਅੱਠ ਵੀਹ ਤੋਂ ਸਾਢੇ ਅੱਠ ਦਾ ਸਮਾਂ ਸੀ, ਉਹ ਦੁਕਾਨ ਦੇ ਬਾਹਰ ਉਹਦੇ ਮੁੰਡੇ ਬੈਠੇ ਸੀ। ਉਹਨਾਂ ਨੇ ਵੇਖਿਆ ਸੱਪ ਨੁਮਾ ਇੱਕ ਵੱਡੀ ਚੀਜ਼ ਹਵਾ ਵਿੱਚ ਉੱਡ ਕੇ ਜਾ ਰਹੀ ਸੀ, ਜਿਸ ਦੀ ਸਪੀਡ ਉਹ ਉਹਨਾਂ ਦਾ ਕਹਿਣਾ ਹੈ ਵੀ ਰਾਕਟ ਤੋਂ ਵੀ ਜ਼ਿਆਦਾ ਸੀ। ਹਮਲਾ ਵੀ ਉਸ ਵੱਲੋਂ ਇੱਕ ਦੋ ਵਾਰ ਕੀਤਾ ਗਿਆ, ਜਿਸ ਤੋਂ ਉਹ ਡਰ ਗਏ, ਸਹਿਮ ਗਏ ਅਤੇ ਦੁਕਾਨ ਦੇ ਅੰਦਰ ਜਾ ਕੇ ਲੁਕ ਗਏ। ਉਹਨਾਂ ਨੇ ਇੱਕ ਦੋ ਜਣਿਆਂ ਨੂੰ ਫੋਨ ਵੀ ਕੀਤਾ, ਜਿਸ ਤੋਂ ਬਾਅਦ ਉਹ ਕਿੱਥੇ ਗਿਆ ਪਤਾ ਨਹੀਂ, ਉਹ ਕੀ ਜਾਨਵਰ ਸੀ ਪਤਾ ਨਹੀਂ, ਸੱਪ ਸੀ, ਸੱਪ ਦੀ ਖੱਲ ਸੀ, ਕੁਝ ਹੋਰ ਸੀ ਜਾਂ ਸੱਚਮੁੱਚ ਵਿੱਚ ਉੱਡਵਾਂ ਹੋਇਆ ਸੱਪ ਸੀ। ਹਾਂਜੀ, ਕਹਾਣੀਆਂ, ਕਿਤਾਬਾਂ, ਕਿੱਸੇ ਤੇ ਪੁਰਾਣੇ ਟੀਵੀ ਸੀਰੀਅਲ, ਫਿਲਮਾਂ 'ਚ ਵੇਖਿਆ ਜਾਂਦਾ ਹੈ ਵੀ ਸੱਪ ਇੱਛਾਧਾਰੀ ਸੱਪ ਵੀ ਹੁੰਦਾ ਹੈ ਅਤੇ ਉਡਵਾਂ ਸੱਪ ਵੀ ਵਿਖਾਇਆ ਗਿਆ ਹੈ। ਤੁਸੀਂ ਹੁਣ ਵੇਖ ਰਹੇ ਹੋ ਸੀਸੀਟੀਵੀ ਕੈਮਰੇ ਤੇ ਜਰੀਏ ਜਾਰੀ ਹੋਈ ਵੀਡੀਓ ਵਿੱਚ ਵੀ ਇਹ ਉਡਵਾ ਸੱਪ ਦਾ ਬ੍ਰਦਰ ਹੇਅਰ ਸੈਲੂਨ ਜਲਾਲਾਬਾਦ ਦੇ ਨਾਲ ਲੱਗਦੇ ਬੱਗੇ ਕੀ ਮੋੜ ਦੀ ਤੇ ਬਣੇ ਪਿੰਡ ਦੀ ਇੱਕ ਦੁਕਾਨ ਤੇ ਹੈ, ਜੋ ਤੁਸੀਂ ਸੀਸੀਟੀਵੀ ਕੈਮਰੇ ਜਰੀਏ ਵੇਖ ਰਹੇ ਹੋ। ਆਪਦੀ ਰਾਏ ਜ਼ਰੂਰ ਦਿਓ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।